MachiwaraSahib ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਅੱਜ ਇਤਿਹਾਸਿਕ ਗੁਰਦੁਆਰਾ ਸ਼੍ਰੀ ਚਰਨ ਕੰਵਲ ਸਾਹਿਬ ਵਿਖੇ ਪਹੁੰਚੇ। ਉੱਥੇ ਉਹਨਾਂ ਨਤਮਸਤਕ ਹੋਣ ਤੋਂ ਉਪਰੰਤ ਪਵਿੱਤਰ ਖੂਹ ਤੇ ਜੰਡ ਸਾਹਿਬ ਦੇ ਦਰਸ਼ਨ ਵੀ ਕੀਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਛੀਵਾੜੇ ਦੀ ਥਾਂ ਸਾਡੇ ਲਈ ਬੜੀ ਮੁਕੱਦਸ ਆ। ਪੰਥ ਦੇ ਵਾਲੀ ਸ਼ਾਹੇ ਸ਼ਹਿਨਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਚਮਕੌਰ ਦੀ ਗੜ੍ਹੀ ਚੋਂ ਤਾੜੀ ਮਾਰ ਕੇ ਨਿਕਲੇ, ਪੰਥ ਦਾ ਹੁਕਮ ਹੀ, ਔਰ ਵੱਖ-ਵੱਖ ਥਾਵਾਂ ਤੋਂ ਹੁੰਦੇ ਹੋਏ ਇੱਥੇ ਸੱਚੇ ਪਾਤਸ਼ਾਹ ਨੇ ਫਿਰ ਟਿੰਡ ਦਾ ਸਰ੍ਹਾਣਾ ਲਾਇਆ ਸੀ। ਮੈਂ ਉਹ ਖੂਹ ਵੀ ਦੇਖਿਆ, ਮੈਂ ਅੱਗੇ ਵੀ ਇੱਥੇ ਆਉਣਾ। ਤੋ ਇਹ ਤੇ ਸਾਡੇ ਲਈ ਬੜੀ ਮੁਕੱਦਸ ਥਾਂ ਵਾ, ਜਿੱਥੇ ਪਾਤਸ਼ਾਹ ਨੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਬਾਅਦ ਵੀ ਰੱਬ ਦਾ ਸ਼ੁਕਰਾਨਾ ਕੀਤਾ ਸੀ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਇੱਥੇ ਹੀ ਸੱਚੇ ਪਾਤਸ਼ਾਹ ਦੇ ਨਾਲ ਭਾਈ ਦਇਆ ਸਿੰਘ ਹੋਣੀ। ਮਾਛੀਵਾੜੇ ਦੇ ਜੰਗਲਾਂ ਦੇ ਵਿੱਚੋਂ ਹੀ ਸਿੱਖੀ ਦੀ ਚੜ੍ਹਦੀਕਲਾ ਦਾ ਰਾਹ ਨਿਕਲਦਾ। ਮਾਛੀਵਾੜੇ ਦੇ ਜੰਗਲ ਹੀ ਸਾਨੂੰ ਦੱਸਦੇ ਆ ਕਿ ਔਖੇ ਤੋਂ ਔਖਾ ਸਮਾਂ ਹੋਵੇ, ਬਿਪਤਾ ਦਾ ਸਮਾਂ ਹੋਵੇ, ਜੇ ਰੱਬ ਦੇ ਆਸਰੇ ਦੇ ਉੱਤੇ ਆ ਤੇ ਆਪਾਂ ਸਾਰੀਆਂ ਬਿਪਤਾਵਾਂ ਤੋਂ ਬਾਹਰ ਨਿਕਲ ਜਾਂਗੇ। ਇਹ ਸਾਡੇ ਗੁਰੂ ਦੀ ਧਰਤੀ ਆ। ਹਰ ਸਿੱਖ ਨੂੰ ਇਸ ਧਰਤੀ ਨੂੰ ਸਿਜਦਾ ਕਰਨ ਆਉਣਾ ਚਾਹੀਦਾ ਔਰ ਇੱਥੋਂ ਇਹ ਪ੍ਰੇਰਣਾ ਲੈਣੀ ਚਾਹੀਦੀ ਆ ਕਿ ਸਾਡੇ ਗੁਰੂ ਨੇ ਪੰਥ ਲਈ ਪੁੱਤ ਸ਼ਹੀਦ ਕਰਵਾ ਕੇ ਵੀ ਰੱਬ ਦਾ ਸ਼ੁਕਰਾਨਾ ਕੀਤਾ। ਅਸੀਂ ਉਸ ਗੁਰੂ ਵਾਲੇ ਬਣੀਏ, ਗੁਰੂ ਦੇ ਨੇੜੇ ਆਈਏ, ਗੁਰੂ ਵਾਲੇ ਬਣੀਏ, ਗੁਰੂ ਦੇ ਰਸਤੇ ਦੇ ਉੱਤੇ ਤੁਰੀਏ। ਤੋ ਮੇਰਾ ਇੱਥੇ ਆਉਣ ਦਾ ਸੱਚੇ ਪਾਤਸ਼ਾਹ ਨੂੰ ਨਤਮਸਤਕ ਹੋਣਾ ਔਰ ਮੈਂ ਅਰਦਾਸ ਕੀਤੀ ਆ ਸੱਚੇ ਪਾਤਸ਼ਾਹ ਦੇ ਅੱਗੇ ਕਿ ਪਾਤਸ਼ਾਹ ਪੰਥ ਦੀ ਚੜ੍ਹਦੀਕਲਾ ਕਰੇ, ਪੰਥ 'ਚ ਏਕਤਾ ਤੇ ਇਤਫਾਕ ਕਰੇ। ਜਿਹੜੀਆਂ ਜਿਹੜੀਆਂ ਵੀ ਅੱਜ ਸਾਨੂੰ ਚੁਣੌਤੀਆਂ ਵਾਂ ਜਾਂ ਮੁਸ਼ਕਲਾਂ ਵਾਂ, ਗੁਰੂ ਸਾਨੂੰ ਥਾਪੜਾ ਦਵੇ, ਅਸੀਂ ਉਹਨਾਂ ਦਾ ਸਾਹਮਣਾ ਕਰੀਏ। ਇਹ ਪੰਜਾਬ ਜਿਹੜਾ ਗੁਰੂਆਂ ਦੇ ਨਾਂ 'ਤੇ ਜਿਉਂਦਾ ਵਾ, ਇੱਥੇ ਕੋਈ ਨਸ਼ਾ ਨਾ ਹੋਵੇ, ਇੱਥੇ ਕਿਸੇ ਨਾਲ ਧੱਕੇਸ਼ਾਹੀ ਨਾ ਹੋਵੇ, ਇੱਥੇ ਕੋਈ ਗਰੀਬ ਮਾਰ ਨਾ ਹੋਵੇ, ਇੱਥੇ ਕੋਈ ਭੁੱਖਾ ਨਾ ਹੋਵੇ, ਇੱਥੇ ਅਸੀਂ ਪ੍ਰੇਮ ਪਿਆਰ ਮੁਹੱਬਤ ਦੇ ਨਾਲ ਰਹੀਏ। ਇਹ ਅਰਦਾਸ ਮੈਂ ਪੰਥ ਦੇ ਵਾਲੀ ਗੁਰੂ ਗੋਬਿੰਦ ਸਿੰਘ ਜੀ ਅੱਗੇ ਇੱਥੇ ਮਾਛੀਵਾੜੇ ਦੀ ਧਰਤੀ 'ਤੇ ਕੀਤੀ।
ਪਹਿਲਗਾਮ ਦੀ ਘਟਨਾ ਤੋਂ ਬਾਅਦ ਜਥੇਦਾਰ ਸਾਹਿਬ, ਜੰਗ ਦਾ ਮਾਹੌਲ ਬਣਿਆ, ਡਰ ਦਾ ਮਾਹੌਲ ਵੀ ਹੈ ਤੇ ਕਰਤਾਰਪੁਰ ਸਾਹਿਬ ਇੱਕ ਸੰਗਤ ਵੀ ਘਟ ਗਈ ਹੈ, ਉਹਦੇ ਬਾਰੇ ਤੁਹਾਡਾ ਕੀ ਵਿਚਾਰ?
ਦੇਖੋ, ਜਿਵੇਂ ਜੋ ਕੁਛ ਚੱਲਦਾ ਵਾ ਮੀਡੀਏ ਦੇ ਵਿੱਚ, ਉਹਦਾ ਕਿਤੇ ਨਾ ਕਿਤੇ ਅਸਰ ਜਿਹੜਾ ਉਹ ਹਰ ਪਾਸੇ ਹੁੰਦਾ। ਪਰ ਮੈਂ ਸੰਗਤ ਨੂੰ ਅਪੀਲ ਕਰੂੰਗਾ ਕਿ ਲਾਂਘਾ ਸਾਡਾ ਖੁੱਲ੍ਹਾ ਆ ਅਤੇ ਸਾਨੂੰ ਖੁੱਲ੍ਹ ਦਿਲੀ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਦੀ ਇਹ ਮੁਬਾਰਕ ਧਰਤੀ ਆ, ਜਿੱਥੇ ਗੁਰੂ ਸਾਹਿਬ ਨੇ ਜ਼ਿੰਦਗੀ ਦੇ ਅਖੀਰਲੇ ਕੋਈ 18-19 ਵਰ੍ਹੇ ਬਤੀਤ ਕੀਤੇ, ਖੇਤੀਬਾੜੀ ਕੀਤੀ, ਧਰਮਸ਼ਾਲਾ ਕਾਇਮ ਕੀਤੀ। ਅਤੇ ਇਹ ਬੜੇ ਚਿਰ ਦੀ ਸਿੱਖਾਂ ਦੀ ਇੱਕ ਮੰਗ ਵੀ ਆ ਵੀ ਆਪਾਂ ਨੂੰ ਦਰਸ਼ਨ ਦੀਦਾਰ ਮਿਲਣ।
ਇਹ ਲਾਂਘਾ ਖੁੱਲ੍ਹਣਾ ਹੀ ਗੁਰੂ ਦੀ ਬੜੀ ਵੱਡੀ ਕਲਾ ਸੀ। 19 ਦੇ ਵਿੱਚ ਖੁੱਲ੍ਹਾ 550 ਸਾਲਾਂ 'ਤੇ। ਹੁਣ ਜਦੋਂ ਲਾਂਘਾ ਖੁੱਲ੍ਹਾ ਆ ਤੇ ਸੰਗਤਾਂ ਨੂੰ ਵੱਧ ਚੜ੍ਹ ਕੇ ਉੱਥੇ ਜਾਣਾ ਚਾਹੀਦਾ। ਸਰਕਾਰ ਨੂੰ ਵੀ ਥੋੜ੍ਹੇ ਜਿਹੇ ਨਿਯਮ ਸੌਖੇ ਕਰ ਦੇਣੇ ਚਾਹੀਦੇ ਆ ਤਾਂ ਕਿ ਕੋਈ ਵੀ ਉੱਥੇ ਜਾ ਸਕੇ। ਜਿਵੇਂ ਸਿੱਖਾਂ ਦੀ ਇਹ ਡਿਮਾਂਡ ਰਹੀ ਆ ਕਿ ਤੁਸੀਂ ਪਾਸਪੋਰਟ ਦੀ ਸ਼ਰਤ ਹਟਾ ਕੇ ਆਧਾਰ ਕਾਰਡ ਕਰ ਦਿਓ, ਕਿਉਂਕਿ ਵੀਜ਼ਾ ਤੇ ਨਹੀਂ ਲੱਗਣਾ ਹੁੰਦਾ, ਉੱਥੇ ਜਾਣਾ ਵਾ ਤੇ ਆਉਣਾ ਵਾ। ਉਹਦੇ ਨਾਲ ਕੀ ਆ, ਭਾਵੇਂ ਕੋਈ ਇੱਥੇ ਕਿਸੇ ਵੀ ਧਰਮ ਦਾ ਕੋਈ, ਕਈ ਬਜ਼ੁਰਗਾਂ ਨੂੰ ਜਾਣ ਦੀ ਬੜੀ ਇੱਛਾ ਵਾ ਕਿ ਅਸੀਂ ਉੱਥੇ ਜਾਈਏ ਕਰਤਾਰਪੁਰ ਸਾਹਿਬ, ਉਹ ਵੀ ਜਾ ਸਕਦੇ ਆ। ਬਾਕੀ ਮਾਹੌਲ ਹੋ ਜਾਊਗਾ ਠੀਕ। ਮੈਂ ਗੁਰੂ ਅੱਗੇ ਅਰਦਾਸ ਕਰਦਾ ਵਾਂ ਕਿ ਸੱਚੇ ਪਾਤਸ਼ਾਹ ਇੱਥੇ ਮੁਹੱਬਤ ਕਰੇ ਫਿਰ, ਔਰ ਜੋ ਵੀ ਮਾਹੌਲ ਬਣਿਆ ਇਹ ਨਾ ਬਣੇ, ਅਸੀਂ ਬੜੇ ਪਿਆਰ ਅਤੇ ਇਤਫਾਕ ਦੇ ਨਾਲ ਰਹੀਏ, ਕਿਉਂਕਿ ਜੰਗ ਕਿਤੇ ਵੀ ਚੰਗੀ ਨਹੀਂ ਆ। ਜੰਗ ਮਨੁੱਖਤਾ ਲਈ ਤੇ ਘਾਤਕ ਹੈ ਹੀ ਆ। ਜਿਹੜੇ ਆ ਕੁਦਰਤ ਦੇ ਵਿੱਚ ਜੀਵ ਜੰਤੂ ਆ, ਹੀਰੋਸ਼ੀਮਾ ਤੇ ਨਾਗਾਸਾਕੀ 'ਚ ਕੀ ਬਣਿਆ ਆਪਾਂ ਜਾਣਦੇ ਹਾਂ। ਤੋ ਸੰਵਾਦ ਹੀ ਹੱਲ ਆ। ਦੋਨਾਂ ਹੀ ਮੁਲਕਾਂ ਨੂੰ ਬੜੇ ਇਤਫਾਕ ਦੇ ਨਾਲ ਬਹਿਣਾ ਚਾਹੀਦਾ। ਬਾਕੀ ਕਿਤੇ ਵੀ ਕਤਲੋ ਗਾਰਤ ਨਹੀਂ ਠੀਕ, ਉਹਨੂੰ ਜਾਇਜ਼ ਨਹੀਂ ਕੋਈ ਠਹਿਰਾ ਸਕਦਾ। ਇਹੋ ਜਿਹੀਆਂ ਘਟਨਾਵਾਂ ਕਦੀ ਦੁਨੀਆ 'ਚ ਹੋਣੀਆਂ ਹੀ ਨਹੀਂ ਚਾਹੀਦੀਆਂ ਜਿਹਦੇ ਨਾਲ ਨਿਰਦੋਸ਼ ਮਰਨ ਤੇ ਮਾਸੂਮਾਂ ਦਾ ਖੂਨ ਡੁੱਲੇ।